ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਹੇ ਹਰੀ ਦੇ ਭਗਤ, ਸੱਚੇ ਗੁਰੂ, ਤੁਹਾਡੇ ਅੱਗੇ ਬੇਨਤੀ ਹੈ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪਰਗਾਸ। ਮੈਂ ਕੀੜਾ ਤੁਹਾਡੀ ਸ਼ਰਨ 'ਚ ਆਇਆ, ਕਿਰਪਾ ਕਰਕੇ ਮੈਨੂੰ ਨਾਮ ਦਾ ਗਿਆਨ ਬਖਸ਼ੋ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ। ਹੇ ਮੇਰੇ ਸੱਜਣ ਗੁਰੂ ਜੀ, ਮੈਨੂੰ ਨਾਮ ਦਾ ਗਿਆਨ ਬਖਸ਼ੋ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਗੁਰੂ ਦੀ ਮੱਤ ਅਤੇ ਨਾਮ ਮੇਰੇ ਪ੍ਰਾਨਾਂ ਦਾ ਸਹਾਰਾ ਬਣ ਜਾਏ ਤੇ ਕੀਰਤਨ ਨਾਲ ਮੇਰੇ ਜੀਵਨ ਨੂੰ ਸਹੀ ਰਸਤਾ ਵਿਖ ਜਾਵੇ। ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰੀ ਦੇ ਭਗਤਾਂ ਦੇ ਬੜੇ ਵੱਡੇ ਭਾਗ ਹਨ, ਜਿਨ੍ਹਾਂ ਦੀ ਹਰੀ ਵਿੱਚ ਸ਼ਰਧਾ ਤੇ ਹਰੀ ਦੀ ਪਿਆਸ ਹੈ। ਹਰ ਹਰ ਨਾਮ ਮਿਲੇ ਤ੍ਰਿਪਤਾਸੇ, ਮਿਲ ਸੰਗਤ ਗੁਣ ਪਰਗਾਸ। ਹਰੀ ਦਾ ਨਾਮ ਪ੍ਰਾਪਤ ਕਰਕੇ ਇਹਨਾਂ ਨੂੰ ਸ਼ਾਂਤੀ ਮਿਲਦੀ ਹੈ ਅਤੇ ਗੁਰਮੁਖਾਂ ਦੀ ਸੰਗਤ ਦੇ ਨਾਲ ਇਹਨਾਂ ਦੇ ਵਿੱਚ ਚੰਗਿਆਈਆਂ ਆਉਂਦੀਆਂ ਹਨ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਨ ਜਮ ਪਾਸ। ਜਿਨ੍ਹਾਂ ਵਾਹਿਗੁਰੂ ਦੇ ਨਾਮ ਦਾ ਰਸ ਨਹੀਂ ਮਾਣਿਆ, ਉਹ ਬਦਕਿਸਮਤ ਹਨ ਤੇ ਜੰਮਾਂ ਦੇ ਵਸ ਪੈ ਜਾਂਦੇ ਹਨ। ਜੇ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜੋ ਸਤਿਗੁਰੂ ਦੀ ਸ਼ਰਨ ਸੰਗਤ ਵਿੱਚ ਨਹੀਂ ਆਏ, ਲਾਹਨਤ ਹੈ ਉਹਨਾਂ ਦਾ ਜੀਵਨ ਅਤੇ ਅਤੇ ਜ਼ਿੰਦਗੀ ਨੂੰ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਜਿਸ ਹਰੀ ਦੇ ਭਗਤ ਨੇ ਸਤਿਗੁਰੂ ਦੀ ਸੰਗਤ ਪਾ ਲਈ, ਉਸ ਦੇ ਮੱਥੇ ਉੱਤੇ ਪਰਮਾਤਮਾ ਦੇ ਘਰੋਂ ਚੰਗੇ ਲੇਖ ਲਿਖੇ ਹੋਏ ਸੀ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ। ਉਹ ਸੱਚੀ ਸੰਗਤ ਧੰਨ ਧੰਨ ਹੈ ਜਿੱਥੇ ਹਰੀ ਦਾ ਰਸ ਪਾਇਆ ਹੈ। ਹੇ ਨਾਨਕ, ਹਰੀ ਦੇ ਭਗਤਾਂ ਨੂੰ ਮਿਲ ਕੇ ਨਾਮ ਦਾ ਗਿਆਨ ਪ੍ਰਾਪਤ ਹੁੰਦਾ ਹੈ।